ਸਤਿ ਸ਼੍ਰੀ ਅਕਾਲ ਜੀ ਵੀਰ ਜੀ, cheema dairy farm ਤੇ ਆਪ ਸਭ ਦਾ ਸਵਾਗਤ ਆ। ਵੀਰ ਜੀ, ਅੱਜ ਆਏ ਆ ਆਪਾਂ ਪਿੰਡ ਦਿਆਲ ਭੜੰਗ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਇੱਥੇ ਵੀਰ ਨੇ ਨਵਾਂ ਹੀ ਕੰਮ ਸਟਾਰਟ ਕੀਤਾ, ਮੁਰਗੀ ਫਾਰਮ ਖੋਲ੍ਹਿਆ ਆ। ਹਰੇਕ ਤਰ੍ਹਾਂ ਦੀਆਂ ਨਸਲਾਂ ਦੀਆਂ ਮੁਰਗੀਆਂ, ਮੁਰਗੇ ਵੀਰ ਨੇ ਵੇਚਣੇ ਵਾਸਤੇ ਵੀ ਆ ਤੇ ਆਂਡੇ ਉਂਡੇ ਵੀਰ ਸੇਲ ਕਰਿਆ ਕਰੂਗਾ। ਤੇ ਬਾਕੀ ਕਿਸੇ ਵੀਰ ਨੇ ਖਰੀਦਣਾ ਹੋਣ ਤੇ ਵੀਰ ਨਾਲ ਸੰਪਰਕ ਕਰ ਸਕਦਾ ਤੇ ਕਰਾਉਨੇ ਤੁਹਾਡੀ ਵੀਰ ਨਾਲ ਗੱਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਵੀਰ ਜੀ, ਐਡਰੈਸ ਦੱਸੋ ਆਪਣੇ ਮੁਰਗੀ ਖਾਨੇ ਦਾ ਪੂਰਾ।
ਇਹ ਹੈਗਾ ਜੀ ਪਿੰਡ ਦਿਆਲ ਭੜੰਗ, ਤਹਿਸੀਲ ਅਜਨਾਲਾ ਤੇ ਸਰਕਾਰੀ ਸਕੂਲ ਤੇ ਪਾਣੀ ਵਾਲੀ ਟੈਂਕੀ ਦੇ ਨੇੜੇ।
ਠੀਕ ਹੈ, ਹਾਂਜੀ। ਤੇ ਕਿਹੜੀ ਕਿਹੜੀ ਨਸਲ ਆਪਣੇ ਕੋਲ ਫਿਰ?
ਆਪਣੇ ਕੋਲ ਆਂਡਿਆਂ ਵਾਲੀਆਂ ਸਾਰੀਆਂ ਨਸਲਾਂ ਆ।
ਹਾਂਜੀ, ਵੈਸੇ ਹਾਂਜੀ।
ਬਲੈਕ ਆਸਟਰਲੋਪ, RIR।
ਠੀਕ ਹੈ।
ਤੇ ਸੋਨਾਲੀ।
ਠੀਕ ਹੈ।
ਜਿਹਨੂੰ ਕਹਿੰਦੇ ਪਿਓਰ ਦੇਸੀ।
ਠੀਕ ਹੈ।
ਤੇ ਬਾਕੀ FFG ਵੀ ਹੈਗੀ ਆ।
ਹਾਂ, ਤੇ ਹਰੇਕ ਨਸਲ ਕੋਈ ਆਪਕੋ, ਮਤਲਬ ਤੁਹਾਡੇ ਤੋਂ ਖਰੀਦ ਸਕਦਾ ਕੋਈ?
ਹਾਂਜੀ, ਹਾਂਜੀ ਜੀ।
ਤੇ ਬਾਕੀ ਆਂਡੇ ਵੀ ਤੁਸੀਂ ਸਭ ਕੁਝ ਸੇਲ ਕਰੋਗੇ?
ਇਹ ਆ ਜੀ, ਹੁਣ ਇਸ ਵਕਤ ਤਾਂ ਬੱਚਾ ਮਿਲ ਜੇਗਾ, ਕਿਸੇ ਵੀ ਵੀਰ ਭਰਾ ਨੇ ਖੜਨਾ ਹੋਵੇ।
ਠੀਕ ਆ।
ਤੇ ਬਾਕੀ ਆਉਣ ਵਾਲੇ ਸਮੇਂ ਤੋਂ ਕੁਝ 10 ਕੁ ਦਿਨਾਂ ਤੱਕ ਆਂਡਾ ਮਿਲਣ ਡਹਿ ਪਏਗਾ ਇਸ ਫਾਰਮ ਤੋਂ।
ਠੀਕ ਆ।
ਉਹ ਵੀ ਸਸਤੇ ਰੇਟ ਤੇ, ਸਾਰੇ ਏਰੀਏ ਨਾਲੋਂ ਸਸਤਾ।
ਠੀਕ ਆ।
ਹਾਂਜੀ।
ਤੇ ਆਪਣਾ ਫੋਨ ਨੰਬਰ ਦੱਸ ਦਿਓ ਹਾਂ।
ਫੋਨ ਨੰਬਰ ਹੈਗਾ ਜੀ 88472।
ਹਾਂਜੀ।
18393।
ਠੀਕ ਆ। ਤੇ ਲਓ ਜੀ ਵੀਰ ਜੀ, ਕਿਸੇ ਨੇ ਕਿਸੇ ਵੀ ਨਸਲ ਦਾ ਮੰਨ ਲਓ ਮੁਰਗਾ ਮੁਰਗੀ ਖਰੀਦਣਾ ਹੋਵੇ ਜਾਂ ਆਂਡੇ ਵੀ ਚਾਹੀਦੇ ਹੋਣ ਤੇ ਵੀਰ ਨਾਲ ਸੰਪਰਕ ਕਰ ਸਕਦੇ ਜੇ। ਵੀਰ ਨੇ ਨਵਾਂ ਕੰਮ ਕੀਤਾ, ਇਸ ਕਰਕੇ ਇਹਨੇ ਇਸ ਸਾਲ ਆਫਰ ਹੀ ਲਾਈਆਂ ਜੇ, ਆਫਰਾਂ ਹੀ ਜੇ।
ਆਪਣੇ ਕੋਲ ਮੀਟ ਵਾਲਾ ਮੁਰਗਾ ਤੇ ਹੁਣ ਵੀ ਮਿਲ ਜੇਗਾ ਇਸ ਵਕਤ।
ਹਾਂ, ਮਤਲਬ ਆਂਡਾ, ਮੀਟ ਵਾਲਾ ਮੁਰਗਾ ਜਾਂ ਰੱਖਣ ਵਾਸਤੇ ਕਿਸੇ ਤਰੀਕੇ ਦਾ ਵੀ ਕਿਸੇ ਨੂੰ ਚਾਹੀਦੇ ਹੋਣ ਤੇ। ਹਾਂਜੀ।
ਆਂਡੇ ਦੀ ਫੁੱਲ ਗਰੰਟੀ ਹੋਏਗੀ। ਮੈਂ ਨਾ ਆਂਡੇ ਕਾਹਦੇ, ਮਸ਼ੀਨਾਂ ਹੀ ਆ ਜੀ ਆਂਡੇ ਵਾਲੀਆਂ।
ਨਹੀਂ, ਵਧੀਆ ਨਾ, ਨਸਲਾਂ ਤੇ ਆ ਨਾ, ਨਸਲ ਤੇ ਡਿਪੈਂਡ ਆ ਨਾ, ਮੰਨ ਲਓ ਤੁਸੀਂ ਨਸਲਾਂ ਵੇਖ ਕੇ ਲਈਆਂ। ਬਾਕੀ ਚਲੋ ਵੀਰ ਨੇ ਪਹਿਲੇ ਸਾਲ ਆਫਰਾਂ ਹੀ ਜੇ, ਬਾਕੀ ਵੀਰ ਨਾਲ ਸੰਪਰਕ ਕਰ ਲਿਓ। ਮਿਹਰਬਾਨੀ ਹੋਊਗੀ ਜੀ, ਧੰਨਵਾਦ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰੇ ਭਰਾ, ਵੇਖ ਕੇ ਛੱਡਿਆ ਨਾ ਕਰੋ।